ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਪਹੁੰਚੇ ਹੋਏ ਹਾਂ ਖੇਤਾਂ ਦੇ ਵਿੱਚ ਮਾਂਹ ਬੀਜਣ ਵਾਸਤੇ।
ਹਾਂ, ਇੱਧਰ ਮੂੰਹ 'ਚ ਪਾਣੀ ਆ ਗਿਆ ਗੰਨੇ ਦੇਖ ਕੇ।
ਤੇ ਸੱਚੀ ਗੱਲ ਹੈ, ਵਾਕਈ ਮੇਰਾ ਗੰਨਿਆਂ ਨੂੰ ਦੇਖ ਕੇ ਇੰਨਾ ਦਿਲ ਕਰਿਆ ਵੀ ਮੈਂ ਗੰਨਾ ਪਹਿਲਾਂ ਤੋੜਿਆ ਆਉਂਦੀ ਨੇ ਹਨਾ, ਪੱਟਿਆ ਮਤਲਬ ਕਿ।
ਹਾਂ, ਪੱਟੇ
ਤੇ ਇੱਕ ਦਿਨ ਵਿੱਕੀ ਗੰਨਾ ਹੀ ਲੈ ਕੇ ਆਇਆ ਤਾ, ਐਨੇ ਸਵਾਦ ਤਾਂ ਉਹ ਗੰਨਾ ਵੀ ਪੁੱਛੋ ਹੀ ਨਾ ਕੁਛ। ਇਹ ਤਾਂ ਉਹੋ ਜਿਹਾ ਟੇਸਟ ਨਹੀਂ ਹੈਗਾ ਆਪਣਾ, ਤੋੜ ਲਿਓ, ਬਥੇਰੇ ਗੰਨੇ ਖੜੇ ਆ।
ਤੋੜੇ ਬੁਰਕੀ।
ਹਾਂ, ਪਿੱਛੇ ਹਟ ਜਾਓ, ਕੰਮ ਕਰ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਤੇ
ਕਹਿੰਦੇ ਜਠਾਣੀ ਨਾ ਬਹੁਤ ਲੜਾਕੀ ਆ ਮੇਰੀ। ਮੈਂ ਕਹਿੰਦੀ ਇਹ ਸਾਰੇ ਕੇ ਜਿੰਨੇ ਸਾਊ ਆ ਸਾਊ ਆ, ਗੰਨੇ ਦੀ ਬੁਰਕੀ ਤਾਂ ਦਿੰਦੀ ਨੀ।
ਆਪਣਾ ਤੋੜ ਲਿਆ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਸਾਰੀ ਮਹਿੰਗਾਈ ਬਹੁਤ ਆ।
ਚਾਹ ਹੀ ਇਹਨਾਂ ਨੇ ਕੱਲ ਐਸਾ ਵਾਅਦਾ ਕਰਿਆ, ਮੈਂ ਚਾਹ ਬਣਾ ਕੇ ਦੇਤੀ, ਪਰ ਮੈਨੂੰ ਸਵੇਰ ਦੀ ਨੀ ਚਾਹ ਨੀ ਦਿੱਤੀ ਰੱਬ ਦੀ ਬੰਦੀ ਦੀ।
ਵੀਰ ਜੀ ਨੇ ਤੇਰੇ ਵੀਰ ਜੀ ਨੇ ਤੇਰੇ ਨੇ ਐ ਕਿਹਾ ਵੀ ਸੰਦੀਪ ਨੂੰ ਚਾਹ ਨਾ ਦਿਆ ਕਰ, ਵੀ ਉਹ ਤੇ ਤੇਜ਼ਾਬ ਜ਼ਿਆਦਾ ਬਣਦੀ ਤੇ ਸਿਰ ਨੂੰ ਚੜਦਾ।
ਦਿੱਤੀ ਆ
ਮੈਂ ਥੋੜਾ ਥੋੜਾ ਕਹਿਣਾ ਹੁੰਦਾ ਵੀ ਤੇ ਚਾਹ ਹੈ ਨਾ ਜਿਹੜੀ, ਉਹ ਤੇਜ਼ਾਬ ਬਣਾਉਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਖੇਤਾਂ ਦੇ ਵਿੱਚ ਆ ਤਾਂ ਗਈਆਂ, ਪਰ ਇਹ ਕੰਮ ਕੁੰਮ ਬਸ ਇਹੋ ਜਿਹਾ ਹੀ ਲੱਗਦਾ ਮੈਨੂੰ ਨਾ ਤਾਂ ਹੁੰਦਾ ਹੋਉਂਦਾ ਵੀ। ਹਾਂ, ਆ ਕਿਆ ਕਹਿੰਦੀ ਹੈ, ਕਿਆ ਕਹਿੰਦੀ ਹੈ? ਆ ਤੁਹਾਡੇ ਕਾਦੂ ਬੋੜਾ ਮਾਰਦਾ ਉਹ ਬਾ। ਹਾਂ,
ਸਾਡੀ ਜਿਹੜੀ ਡਿਊਟੀ ਆ ਉਹ ਅਸੀਂ ਆਪਣੀ ਭੁਗਤਾ ਦੇਣੀ ਆ।
ਤੁਹਾਡੀ ਕਿਆ ਡਿਊਟੀ ਹੈ? ਦੱਸ ਬਈ ਕਿਆ ਭਗਤਾ ਡਿਊਟੀ?
ਸਾਡੀ ਡਿਊਟੀ ਹੈਗੀ ਆ ਬਈ ਤੁਸੀਂ ਮਾਂਹ ਢਕਣੀ ਆ। ਆਏ।
ਅੱਛਾ, ਐਂ ਕਰਕੇ ਜਿਹੜੇ ਮਨ ਟਕਿਆ ਹੋਏ ਨੂੰ ਟਕੀ ਜਾਂਦੀ। ਲੈ ਦੱਸ,
ਨਾ ਵਿੱਚ ਜਿਹੜੇ ਕਰ ਗਈ ਆ ਸੰਦੀਪ।
ਟਕਣੀਆਂ ਹੀ ਆ ਹੋਰ
ਟਕਿਆ ਹੋਇਆ ਨੂੰ ਟਕਣਾ।
ਟਕੇ ਨਹੀਂ।
ਦੇਖ ਸੰਦੀਪ, ਆਹ ਚੀਜ਼ ਹੈ, ਆਹ ਟਕਣੇ ਨੂੰ ਪਏ ਦੇਖੇ, ਇਹ ਦੇਖੀ ਇੱਕ ਪੈਰ ਦਾ ਕਿੰਨਾ ਕਿੰਨਾ ਏਰੀਆ ਢੱਕ ਹੋਣਾ।
ਲੈ ਲੈ ਲਓ।
ਲੈ ਫਿਰ ਇਹ ਅਕਲ ਤੇ ਅਕਲ ਅਕਲ ਕਹਿੰਦੇ ਹੁੰਦੇ ਜਿਹਨੂੰ, ਉਹ ਵਰਤੋ। ਲੱਗ ਗਿਆ ਪਤਾ ਹੁਣ? ਸ਼ੁਕਰ ਹੈ ਵਾਹਿਗੁਰੂ ਦਾ, ਸ਼ੁਕਰ ਹੈ। ਪਰ ਇਹ ਵੀ ਨਾ ਹੋਵੇ ਵੀ ਪੱਟ ਦਾਣੇ ਇਕੱਠੇ ਹੀ ਕਰਦੀ ਚਲੇ ਜਾਈਆਂ ਸਾਨੂੰ ਕਿਤੇ।
ਨਹੀਂ ਨਹੀਂ, ਸਾਰੇ ਸਹੀ ਕਰਿਆ ਮੈंने।
ਹਾਂ, ਪਾਪਾ ਜੀ ਕਹਿੰਦੇ ਇਕੱਠੇ ਹੋ ਜਾਣੇ ਆ।
ਹਾਂ, ਬਹੁਤ ਡੂੰਘੀ।
ਪਾਪਾ ਜੀ ਕਹਿੰਦੇ ਦਾਣੇ ਇਕੱਠੇ ਹੋ ਜਾਣੇ ਆ ਪਿੱਛੇ ਜਾ।
ਪਾਪਾ ਜੀ ਕਹਿੰਦੇ ਬਹੁਤ ਡੂੰਘੇ ਆ।
ਲੈ ਲੈ ਦੱਸ ਕਿੰਨੀ ਕੁ ਬੜੀ ਗੱਲ ਹੈ ਇਹਦੇ ਚ, ਲੈ ਜਿਹੜਾ ਤੁਸੀਂ ਕੰਮ ਕਰਦੀ ਫਿਰ ਏਡਾ। ਲੈ ਇੱਧਰ ਦੇਖ, ਲੈ
ਲੈ, ਹਾਂ, ਦੋ ਦੋ ਕਰਨੀਆਂ, ਦੋ ਦੋ ਕਰਦੀਆਂ ਮੈਂ।
ਇਹ ਸੰਦੀਪ ਇੱਧਰ ਦੇਖ। ਓਏ ਕਾਹਨੂੰ ਕਰਦੀ ਐ ਦੋ ਦੋ ਹੀ ਮਰੀ ਜਾਂਦੀ ਗੱਲਾਂ ਦਾ।
ਇੱਕ ਲੈਣ ਤੇ ਹੀ ਆ,
ਇਹ ਕਿੱਥੇ ਇਕਲਾਂ ਲੈ ਆ ਸੁਖਬੀਰ ਵਾਲੇ ਵੀ ਬੰਦ ਕਰਤੀ। ਲੈ ਮੈਂ ਦੱਸ, ਲੈ ਲੈ
ਕਾਂ ਤੱਕ ਲੈਣਾ
ਇਹ ਕਿਹੜੀ ਕਹਾਂ ਤੱਕ ਲੈਣਾ? ਲੈ ਇਹ ਕੁਛ ਨਹੀਂ ਹੈਗਾ, ਐਵੇਂ ਮਰੀ ਜਾਂਦੀ।
ਕੀ ਫਰਾਂ ਲੈਣਾ
ਲੈ ਲੈ ਕਰਤੇ ਤਿੰਨ ਕਰਤੀਆਂ ਇਕੱਠੀਆਂ ਮੈਂ ਤੇਰੇ ਬਰਾਬਰ, ਤੂੰ ਇੱਕ ਵੀ ਨਹੀਂ ਕਰਦੀ ਹੈਗੀ।
ਬੋਲ।
ਹਾਂ,
ਆ ਕੱਲੀ ਰੌਲਾ ਪੈ ਜਾਂਦੀ ਆ। ਮੈਂ ਕਿਆ ਕਰਾਂ, ਸੁਖਵੀਰ ਗੰਨਾ ਨੀ ਦਿੰਦੀ ਬਾਈ।
ਮਿਲੋ ਜੀ ਵਿੱਕੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਾਂ ਖਾਣੇ ਸੌਖੇ ਨਹੀਂ ਪਏ ਹੈਗੇ, ਹਵਾ ਚੱਲਦੀ ਆ।
ਹਵਾ ਚੱਲਦੀ, ਹਵਾ ਚੱਲਦੀ ਹੈ ਥੋੜੀ ਜਿਹੀ ਕਹਦੇ ਵਿੱਚ ਨੂੰ, ਤੇ ਮੈਂ ਹਵਾ ਦੇ ਇੱਧਰਲੇ ਪਾਸੇ ਆਉਂਦਾ ਵੀ ਹਵਾ ਨਾ ਲੱਗੇ ਇਹਨੂੰ।
ਹਾਂ, ਅਸਾਂ ਗੰਨੇ ਵਾਲਾ ਖੇਤ ਆ ਪਾਪਾ ਜੀ, ਜੜਾ ਫਸ ਜਾਂਦੇ। ਤੁਸੀਂ ਵੀ ਬੁਲਾ ਦਿਓ ਫਤਿਹ ਜੀ ਇੱਧਰ।
ਸਤਿ ਸ਼੍ਰੀ ਅਕਾਲ ਜੀ।
ਓਹ ਕੀ ਗਿਆ ਵੀ, ਕੀ ਗਿਆ, ਕੀ ਗਿਆ, ਕੀ
ਤੂੰ ਵੀ ਕਨੀ ਸਿੱਧਾ ਗੰਦਾ
ਚੀਨੀ ਦਾ ਆਟਾ ਡੁੱਲ ਗਿਆ।
ਤੂੰ ਵੀ ਕਰਤਾ ਵਿੱਚ।
ਸਾਲਾ।
ਗਿਆ, ਚਲਾ ਗੰਦਾ ਕੀ ਗਿਆ।
ਚੱਲ ਚੱਲ।
ਮੈਂ ਤੁਹਾਨੂੰ ਫੋਨ ਕਰੀ ਗਿਆ ਜਦ ਮੈਂ ਬੀਜ ਲੈਣ ਗਿਆ, ਪਰ ਥੋੜਾ ਫੋਨ ਕਾਹਤੇ ਬੰਦ ਆਈ ਜਾਂਦਾ? ਫੋਨ ਥੋੜਾ ਬੰਦੇ ਆਉਂਦਾ।
ਖੁੱਲਾ ਤਾਂ ਖੁੱਲ੍ਹਾ ਹੀ ਤਾਂ ਫੋਨ
ਹੈਂ, ਮੈਂ ਕਹਿੰਦਾ ਤੁਹਾਡਾ ਹਲ ਵੀ ਬੰਦ ਆ ਫਿਰ।
ਨਾ ਨਾ, ਮੈਂ ਮਿਲਾ ਕੇ ਆਇਆ, ਮੈਂ ਵੀ ਤਾਂ ਦੱਸ ਕੇ ਆਇਆ ਇਹਨਾਂ ਨੂੰ ਵੀ ਮੈਂ ਆਉਣ ਲੱਗਾ ਰਿਹਾ।
ਚੱਲਦਾ।
ਨਹੀਂ, ਜਦ ਮੈਂ ਤੈਨੂੰ ਫੋਨ ਕਰਿਆ ਵੀ ਪਾਪਾ ਜੀ ਦਾ ਫੋਨ ਨਹੀਂ ਲੱਗਦਾ ਹੈਗਾ,
ਜਦ ਕੋਈ ਨੈਟਵਰਕ ਇਸ਼ੂ ਹੋਣਾ।
ਮੈਂ ਖਾਹਾ ਟਾਈਮ ਮਲਾਈ ਉੱਥੇ ਖੜਾ, ਉਹ ਮੈਨੂੰ ਦੁਕਾਨ 'ਚ ਦੇਖੀ ਜਾਵੇ ਵੀ ਆ ਗਿਆ ਸਮਾਨ ਲੈਣ, ਇਹ ਕਰਿਆ ਕੁਛ ਦੱਸਦਾ ਹੈ ਨਹੀਂ ਕੁਛ ਵੀ।
ਹੂੰ ਹੂੰ ਹੂੰ
ਫਿਰ ਜਿਹੜੇ ਦੂਏ ਹੋਰ ਕਿਹੜੇ ਬੀਜ ਮੰਗਾਉਣ ਤੇ ਤੁਸੀਂ ਕਹਿ ਲਾ
ਯਾਰ ਕਰੇਲੇ
ਬਾ ਦੇਖ ਲੈ ਬਈ ਕੁਦਰਤੀ ਉਹੀ ਲੈ ਲੈ। ਮੈਂ ਕਿਹਾ ਵੀ ਕੀ ਯਾਰ ਕਰੇਲੇ ਲੈਣੇ ਲੈ,
ਇਹਨਾਂ ਦਾ ਹੁਣ ਗਰਮੀਆਂ 'ਚ ਸੀਜ਼ਨ ਸ਼ੁਰੂ ਹੋ ਗਿਆ ਇਹ ਚੀਜ਼ਾਂ ਦਾ,
ਕੀ ਆ ਤੇ ਕਰੇਲੇ ਦੋਨੇ ਕੀ ਆ ਕਰੇਲੇ ਦੀ ਆ ਗਏ ਉਹ, ਕੀ ਆ ਕਰੇਲੇ ਦੇ ਹੀ ਆ ਦੋਨੇ ਹੀ।
ਹੈਂ ਤਿੰਨ ਤੇਰਾਂ ਕਰੇਲਿਆਂ ਦੇ ਬੀਜ ਹੈ ਨੱਤ ਨੌ ਕੀ ਆ
ਹਾਂ, ਇੱਕ ਰੁਪਏ ਦਾ ਇੱਕ ਬੀਜ, ਫਿਰ ਇੱਕ ਰੁਪਏ ਦਾ ਇੱਕ ਬੀਜ ਇਹ ਹੋਇਆ, ਫਿਰ ਦਸ ਦਸ ਰੁਪਏ ਦੀਆਂ ਉਹ। ਫਿਰ ਮੈਂ ਹਾਂ ਉੱਥੇ ਉਹਨਾਂ ਕੋਲ ਨਾ ਉਹ ਪਈਆਂ ਦੀਆਂ ਜੋ ਉਹ ਕਿਆ ਕਹਿੰਦੇ ਆ ਜੰਮੇ ਹੋਏ ਪਏ ਤੇ, ਪਰ ਇਹ ਨਹੀਂ ਤੇ ਚੀਜ਼ਾਂ ਹੈਗੀਆਂ ਨਾ ਕੀ ਆਦਾ ਤਾਂ ਨਾ ਉਹਦਾ ਦਾ। ਬੱਲੇ ਬੱਲੇ, ਹਵਾ ਸਾਰੀ ਅੱਜੇ ਚੱਲਣੀ ਹੈ।
ਅੱਜੇ ਚੱਲਣੀ ਆ ਇਹ।
ਪੂਰਾ ਪਊਗਾ ਸਵੇਰ ਨੂੰ।
ਔਰ ਠੰਡ ਪੂਰੀ ਹੁੰਦੀ ਸਵੇਰ ਟਾਈਮ ਹੈ ਨਾ।
ਮੁਰਕੀ ਦੇਣ ਨੂੰ ਵੀਰੋ।
ਹਾਂਜੀ
ਓ
ਆ ਗਿਆ ਪੁੱਤਾ ਜਾ।
ਆ ਗਿਆ ਸੀ ਵੀ ਮੋਟਰ।
ਉਹ ਸ਼ੁਭੂ ਆ ਤਾਂ ਕਰਦੇ ਆ ਰਖ, ਇਹਨਾਂ ਦਾ ਕੰਮ ਤਾਂ ਇਹੋ ਜਿਹਾ ਹੀ ਆ ਬਸ। ਸੁਖਵੀਰ ਹੰਤਾ ਬਸ ਇਹ ਤਾਂ ਲੜ ਲੜਨੇ ਨੂੰ ਜਿੰਨਾ ਮਰਜ਼ੀ ਲੜਾ ਲਓ ਇਹਨਾਂ ਤੇ, ਸਾਡੇ ਨਾਲ ਸਾਡਾ ਆਹ ਕੰਮ ਕਰਤਾ ਜੀ, ਉਹ ਕਰ ਦੋ, ਫਲਾਣਾ ਕਰ ਦੋ, ਢੇਮਕਾ ਕਰ ਦੋ ਜੀ, ਸਾਨੂੰ ਅਲਮਾਰੀਆਂ ਲੈ ਦਿਓ ਜੀ, ਸਾਡੇ ਬੈੱਡ ਬਣਾ ਦਿਓ ਜੀ, ਸਾਨੂੰ ਟੀਨਾ ਪਾ ਦਿਓ ਜੀ।
ਸਾਰੀਆਂ ਤਾਂ ਲਾਈਨਾਂ ਬੰਦ ਕਰ ਕਰਿਆ ਤਾਂ ਕੋਈ ਕਰਿਆ ਤਾਂ ਕੋਈ ਵੀ ਨਹੀਂ ਕਰਿਆ।
ਹਾਂ ਕਰਿਆ ਉੱਥੇ ਨਾਲੇ ਨਹੀਂ ਕਰਿਆ, ਪੈ ਗਈਆਂ ਟੀਨਾਂ ਨਾਲੇ ਨਹੀਂ
ਕਰਿਆ ਟੀਨਾ ਪੈ ਗਈ।
ਆ ਪਾ ਤਾਂ ਦਿੱਤੀ, ਕਿੱਡੀਆਂ ਪਾਈਆਂ ਦੇਖ ਕਿੱਡੀਆਂ।
ਦੇ ਤਾਂ ਟੀਨਾਂ ਹੀ ਟੀਨਾਂ ਪਈਆਂ ਹੋਈਆਂ।
ਫੇਰ ਤਾਂ ਚੁੱਲ੍ਹਾ ਬਣਾ ਕੇ ਲੈ ਕੇ ਜਾਣਾ ਸੀ।
ਹੋਰ ਚੁੱਲ੍ਹਾ ਉਰੀ ਉਰੀ ਬਣਾ ਲਓ ਤਾਂ ਵੀ ਕੀ ਹੋ ਗਿਆ।
ਅੱਛਾ, ਉਰੇ ਤੇ ਰੋਟੀ ਪਾਣੀ ਬਣਾ ਕੇ ਲੈ ਕੇ ਜਾਇਆ ਕਰ ਗਿਆ ਘਰ ਨੂੰ।
ਇਹ ਮੈਨੂੰ ਲੱਗਦਾ ਵੀ ਤੁਹਾਨੂੰ ਘਰ ਇੱਥੇ ਹੀ ਛੱਤਣਾ ਪੈਣਾ।
ਪਾਪਾ ਜੀ ਕਹਿੰਦੇ ਉਰੇ ਖਾ ਕੇ ਚੱਲ ਜਾਇਆ ਕਰੋ, ਬਣਾ ਕੇ ਜ਼ਰੂਰੀ ਲੈ ਜਾਣਾ।
ਔਖਾ ਹੀ ਹੈ ਕੰਮ। ਹਾਂ ਹੈਬੂ, ਕਿਆ ਚੀਜ਼ ਹੈ? ਕਹਿੰਦੀ ਮੈਂ ਕੰਮ ਕਰਦੀ ਆ। ਝੂਠ, ਕਿੰਨਾ ਕੰਮ ਕਰਦੀ ਤੂੰ?
ਹਿਸਾਬ ਬਣਾਤਾ ਨਾ ਸਬਜ਼ੀ ਦੇ ਕੇ।
ਕਰਦੀ ਮੈਂ ਅੱਡਾ ਰੱਖੋ।
ਹਾਂ, ਕਿਆ ਕਰਦੀ ਮੇਰੇ ਪੁੱਤ? ਓ ਤੇਰੀ, ਤੈਨੂੰ ਕੁੱਟਣਾ ਹੁਣ ਉਹਨਾਂ ਨੇ।
ਪੁੱਛਦਾ ਪੁੱਛ।
ਹਾਂ ਸ਼ੁਭਰੀਤ, ਏ ਸ਼ੁਭਰੀਤ, ਇਹ ਤੈਨੂੰ ਕੁੱਟਣਾ ਇਹਨਾਂ ਨੇ। ਉੱਧਰ ਦੇਖੀ, ਤੈਨੂੰ ਹੁਣ ਰਾਜੇ ਪਾਪਾ ਨੇ ਕੁੱਟਣਾ, ਉਹਨੇ ਕਹਿਣਾ ਮੇਰੀ ਕਣਕ ਖਰਾਬ ਕਰਤੀ।
ਪੁੱਛਣਾ ਨੀ, ਨਹੀਂ ਜ਼ੋਰ ਦਿੱਤਾ ਵੇ ਨਹੀਂ ਜ਼ੋਰ ਦਿੱਤਾ ਵੇ।
ਕੁੱਟਣਾ ਤੈਨੂੰ ਦੇਖੀ ਰਾਜੂ ਨੇ, ਦੇਖ ਕੁੱਟਣਾ ਤੈਨੂੰ ਰਾਜੂ ਪਾਪਾ ਨੇ। ਉਹਨੇ ਆਣਾ ਟਰੈਕਟਰ ਲੈ ਕੇ ਹੁਣ ਉੱਥੇ ਤੇ ਗੱਡੀ ਲੈ ਕੇ।
ਸੁਣਦੇ ਨਹੀਂ। ਸੰਦੀਪ ਕਹਿੰਦੀ ਮੇਰੀ ਐਨੀਵਰਸਰੀ ਵੀ ਤਾਂ ਰਹਿੰਦੀ ਆ ਹਲੇ ਪੈਂਡਿੰਗ।
ਕਾਹਦੀ ਪੈਂਡਿੰਗ ਰਹਿੰਦੀ ਹੈ? ਪਤਾ ਨਹੀਂ ਕਿੰਨੀਆਂ ਕੁ ਐਨਵਰਸਰੀਆਂ ਆਉਣੀਆਂ, ਉਹੀ ਮਰੀ ਜਾਂਦੀਆਂ। ਹਾਂ ਚੱਲ ਫਿਰ ਇੱਕ ਬੈੱਡ ਬੁੱਡ ਕੈਂਸਲ, ਅੱਜ ਪੰਜ ਸੌ ਰੁਪਏ ਦੀ ਐਨੀਵਰਸਰੀ ਸਹੀ ਚੱਲੂ। ਬੋਲ ਕਿਆ ਕਰਨਾ
ਨਹੀਂ ਆ ਸਾਨੂੰ ਲੋੜ ਪੰਜ ਸੌ ਦੀ ਬੈੱਡਾਂ ਦੀ ਲੋੜ ਆ, ਹਰ ਲਵਾਰੀ ਦੀ।
ਤੈਨੂੰ ਦੱਸਤਾ ਮੈਂ। ਹੈਂ, ਬੈੱਡਾਂ ਅਲਮਾਰੀ ਦੀ ਲੋੜ ਆ? ਦੇਖ ਲੈ ਫਿਰ ਬਾਅਦ ਚ ਨਾ ਰੌਲਾ ਪਾਈ ਵੀ ਐਨੀਵਰਸਰੀ ਨਹੀਂ ਮਨਾਈ।
ਨਹੀਂ ਨਹੀਂ, ਮੈਂ ਨਹੀਂ ਕਹਿੰਦੀ,
ਹਾਂ, ਕਹਿ ਹੱਥ ਬੰਨ ਕੇ ਵੀ ਮੈਂ ਨਹੀਂ ਕਹਿੰਦੀ। ਬੰਨ ਹੱਥ, ਕभी ਮੈਂ ਹੱਥ ਬੰਨ ਕੇ ਕਹਿੰਦੀ ਵੀ ਮੈਂ ਨਹੀਂ ਕਹਿੰਦੀ। ਕਹਿ ਬੰਨ ਹੱਥ, ਬੰਨ ਬੰਨ ਹੱਥ ਬੰਨ ਕੇ ਕਹਿ।
ਆਪੇ ਨਹੀਂ ਮੰਨਣੇ, ਨਹੀਂ ਮੰਨਣੇ,
ਲੈ ਹੱਥ ਬੰਨ, ਚੱਲ ਕਹਿ ਵੀ ਮੈਂ ਨਹੀਂ ਕਹਿੰਦੀ।
ਨਹੀਂ ਮੰਨਣੇ, ਨਹੀਂ ਨਹੀਂ ਮੰਨਣੇ।
ਕੀ ਹੋ ਗਿਆ?
ਬਸ ਨਹੀਂ ਬੰਨਣੇ ਫਿਰ ਮੈਂ ਫਿਰ ਐਨੀਵਰਸਰੀ ਮਨਾ ਦੇਣੀ, ਬਸ ਗੱਲ ਖਤਮ ਹੈ। ਐਨੀਵਰਸਰੀ ਮਨਾ ਦੇਣੀ ਮੈਂ। ਬੈੱਡ ਬਣਾਉਣੇ ਕਿ ਹੱਥ ਬੰਨ ਕੇ ਕਹਿ ਵੀ ਮੈਂ ਨਹੀਂ ਕਹਿੰਦੀ ਐਨੀਵਰਸਰੀ ਨੂੰ।
ਮੈਂ ਨਹੀਂ ਕਹਿੰਦੀ ਐਨੀਵਰਸਰੀ ਨੂੰ।
ਹੱਥ ਬਣਾਤੇ ਨੇ ਤੇਰੇ ਅੱਜ ਅੱਜ ਜਵਾਈ
ਹੈਪੀ ਐਨੀਵਰਸਰੀ।
ਆ ਫੋਨ ਤੇ ਦੇਤਾ।
ਉਹ ਚੁੱਪ ਚੁੱਪ, ਹੈਲੋ।
ਜਵਾਈ ਕੋ ਕਿਹਾ ਤਾਂ ਨਾ, ਕਿਹਾ ਤਾਂ ਨਾ ਅੱਜ ਜਵਾਈ ਨੂੰ ਵੀ ਹੱਥ ਬਣਾਉਣੇ ਇਹਦੇ।
ਨਹੀਂ ਗੱਲ, ਨਹੀਂ ਗੱਲ,
ਗਲਤ ਗੱਲ ਹੈ।
ਉਹ ਚੱਲ ਹੋ, ਗਲਤ ਗੱਲ ਨਹੀਂ, ਹੱਥੇ ਬੰਨਣੇ ਤੇ ਬੰਨ ਹੋ, ਕੋਈ ਚੱਕਰ ਨਹੀਂ।
ਫੋਨ 'ਚ ਪੈਸੇ ਪਾ ਦਿਓ ਤੁਸੀਂ। ਫੋਨ ਦੀ ਗੱਲ ਕਿਉਂ
ਉਹ ਕਣਕ ਵੱਢਣ ਲੱਗ ਗਿਆ ਉਹ ਕਾਕਾ।
ਕਹਿ ਕੇ ਹਟ ਜਾ ਓਏ, ਆ ਜਾ ਇੱਧਰ ਆ ਜਾ।
ਤਾਊ ਆ ਗਿਆ, ਦੇਖ ਲਾ ਉਹ।
ਤਾਂ ਉਹਨੇ ਕੁੱਟਣਾ ਆ ਕੇ ਤੈਨੂੰ ਫਿਰ। ਦੇਖ ਲੈ ਵੀ ਇੱਧਰ ਮੱਕੀ ਬੀਜ ਕੇ ਗਏ ਸੀ, ਲਾਈਨਾਂ ਦੇ ਵਿੱਚ ਜੰਮੀ ਵੀ ਸਾਰੀ ਉਹ।
ਹੂੰ
ਇਹ ਇੱਧਰ ਨੂੰ ਦੇਖ ਲਾਈਨਾਂ ਸੋਹਣਾ
ਕੀ ਐ ਐ ਨਹੀਂ ਵੀ ਮੈਂ ਲੈਣ ਬੱਬੇ ਗੰਨੇ ਕਿਉਂ ਖਰੀਦੀ ਜਾਂਦੀ ਆ?
ਸੋ ਵੀ ਡੱਕਾ ਤੋੜ ਲਾ ਤੂੰ, ਕਾਹਨੂੰ ਕੁਹਾਈ ਜਾਂਦੀ ਉੱਤੇ।
ਜਾਣ ਕੇ ਕਹਿੰਦੀ ਆ ਉਹ, ਮੈਂ ਕਰੀ
ਔਨ ਰਿਕਾਰਡ ਗੱਲ ਚੱਲ ਰਹੀ ਹੈ, ਚਾਹੇ ਜਾਣ ਕੇ ਕਹਿੰਦੀ ਹੋਵੇ। ਕੱਲ ਨੂੰ ਜੇ ਥੋੜੇ ਜਿਹਾ ਬਟਵਾਰਾ ਹੋਣ ਲੱਗਿਆ ਨਾ, ਇਹੀ ਰੌਲਾ ਪੈਣਾ, ਉਹਨੇ ਕਹਿਣਾ ਵੀਡੀਓ ਕੱਢ ਕੇ ਦੇਖ ਲਓ, ਮੈਂ ਹੀ ਕੰਮ ਕਰਦੀ ਹੁੰਦੀ ਸੀ।
ਕੋਈ ਨਾ, ਇਹ ਜਿਹੀ ਨੌਬਤ ਤਾਂ ਵੈਸੇ ਆਉਣੀ ਨਹੀਂ। ਤੂੰ ਮਰਦੀ ਆ ਕਿ ਤੂੰ ਬਲਦੀ ਆ ਤੇਰੇ
ਕਾਈ ਕਰਨੀ ਮੇਰੀ ਚਾਚੂ।
ਹਾਂ, ਕਿਹਦੀ ਕਿਹਦੀ ਟਕਾਈ ਕਰਨੀ ਮੇਰੇ ਪੁੱਤ ਦੱਸ? ਕਿਹਦੀ ਚਾਚੂ? ਹਾਂ ਚਾਚੂ ਕਟਾਈ ਕਰੂੰਗਾ ਤੇਰੀ ਵੀ ਤੂੰ ਗੰਦ ਪਾਉਂਦੀ ਉੱਥੇ। ਹੈਂ, ਟਕਾਈ ਕਰ ਦੇਣੀ ਉਹਨੇ ਪੁੱਤ ਤੇਰੀ।
ਜਾਣੀ ਆ।
ਪੁੱਤ ਖਾਣੀ ਆ ਟਕਾਈ ਤਾਂ।
ਹਾਈ ਮੈਂ ਕਿੰਨੀਆਂ ਲਾਈਨਾਂ ਬੰਦ ਕਰਤੀਆਂ, ਸੁੱਖੋ ਨੇ ਇੱਕ ਨਹੀਂ ਕਰੀ।
ਇਹ ਹਾਏ ਰੱਬਾ, ਬੰਦ ਕਰੀਆਂ ਨਹੀਂ ਹੁੰਦੀਆਂ ਲਾਈਨਾਂ।
ਚੱਪਲ ਵੀ ਪੁੱਠੀ ਹੋ ਗਈ।
ਸੁੱਖ ਤੇ ਕੰਮ ਕੰਮ ਕਰਵਾ ਕਰਵੂ ਕੇ ਚੱਲ।
ਸੁਖਵੀਰ
ਕਿਹੜਾ ਕਰਿਆ, ਕਿਹੜਾ ਕਰਿਆ?
ਦੱਸ ਕੰਮ ਦੱਸ ਤੂੰ ਪਹਿਲਾਂ। ਹਾਂ ਦੱਸ, ਹੁਣ ਦੱਸ, ਔਨ ਰੋਡ ਔਨ ਰਿਕਾਰਡ ਗੱਲ ਆ, ਦੱਸ ਕੰਮ ਕਰ।
ਗੰਨਾ ਚੁੱਪਿਆ ਬਸ, ਉਹ ਵੀ ਦਿੱਤੀ। ਬੁਰਕੀ ਵੀ ਨੀ ਦਿੱਤੀ ਉਹ ਵੀ। ਬੁਰਕੀ ਦੇ ਦਿੰਦੀ ਗੱਲ ਖਤਮ ਤੀ।
ਸੰਦੀਪ ਲੈ, ਇਹ ਸੰਦੀਪ ਇਹ ਗੱਲ ਹੈ ਤਾਂ ਕੁਛ ਨਹੀਂ ਵੈਸੇ ਜੇ ਦੇਖਿਆ ਜਾਵੇ ਫਿਰ।
ਬੁਰਕੀ ਨਹੀਂ ਦਿੱਤੀ ਗੰਨੇ ਦੀ।
ਗੰਨੇ ਦੀ ਬੁਰਕੀ ਨਹੀਂ ਹੁੰਦੀ, ਨਾਲੇ ਉਹ ਪ- ਪੋਰੀ ਹੁੰਦੀ।
ਬੋਰੀ, ਬੋਰੀ ਵੀ ਨੀ ਦਿੱਤੀ ਇੱਕ।
ਹਾਂ
ਇਹ ਬਹਿ ਗਈ।
ਬੈਠ ਗਈ ਹੈ ਨਾ, ਮੈਨੂੰ ਉਹਦਾ ਹਾਲਾਤ ਇਹੋ ਜਿਹੇ ਲੱਗਦੇ ਬਸ।
ਬੰਦਾ
ਕਿਆ ਹੋ ਗਿਆ?
ਆ ਕਹਿੰਦਾ ਬੰਦਾ ਕਰਤਾ।
ਬਸ ਹੋ ਗਿਆ ਕੰਮ, ਵੈਸੇ ਗੱਲ ਤਾਂ ਕੁਝ ਵੀ ਨਹੀਂ ਹੈਗੀ।
ਹਾਏ ਤੇ ਸਬਜ਼ੀ ਬਣਾਉਣੀ ਹੈ ਜਾ ਕੇ।
ਆਹ ਪਤਾ ਨਹੀਂ ਕਿਆ ਰੌਣਾ ਜਾਂ ਪਿੱਟੀ ਜਾਂਦੀ ਹੈ, ਸਬਜ਼ੀ ਬਣਾਉਣੀ ਨਾਲੇ ਨਹੀਂ ਬਣਾਉਣੀ ਹੈਗੀ।
ਅੱਜ ਰਾਜਮਾ ਹੈ।
ਲੈ ਰਾਜਮਾ ਨੂੰ ਪਤਾ ਨਹੀਂ ਕਿਆ, ਅੱਧਾ ਘੰਟਾ ਰੇਟ ਰੋਟੀ ਖਾ ਲਿਓ।
ਮੈਂ ਤੇਰੇ ਥੱਪੜ ਮਾਰਨਾ।
ਕਿਆ ਹੋਇਆ? ਮਿੱਟੀ ਮਿੱਟੀ ਪੁੱਤ ਥੱਲੇ ਗੇਰ ਦੇ, ਮਿੱਟੀ ਮੰਮੀ ਦੇ ਸਿਰ 'ਚ ਪੈ ਜਾਣੀ ਹੈ ਮੰਮਾ ਦੇ।
ਦਮ ਮਾਰਦਾ ਜਾ, ਬਹਿ ਜਾ।
ਵਰਦੀ ਆ ਮੈਨੂੰ ਮਿੱਟੀ ਨਾਲ।
ਆਇਆ ਸੀ ਵੀਰ ਵੀ ਦਮ ਟੁੱਟ ਗਿਆ ਸੰਦੀਪ ਦਾ, ਬਹੁਤ ਦਮ ਟੁੱਟ ਗਿਆ।
ਕੋਈ ਦਮ ਨਹੀਂ ਟੁੱਟਿਆ।
ਹਾਂ
ਦੋ ਚਾਰ ਵਿੱਘੇ ਚ ਪੈਰ ਮਾਰਦਾ।
ਹਾਂ, ਤੁਸੀਂ ਤਾਂ ਤਿੰਨ ਦਿਨ ਉੱਠਣਾ ਨਹੀਂ ਪਾਪਾ ਜੀ ਦੇ ਗਾਣੇ, ਜੇ ਦੋ ਜੇ ਦੋ ਕੁ ਵਿੱਘੇ 'ਚ ਪੈਰ ਮਾਰਨਾ ਪੈ ਗਿਆ।
ਕਾਤੇ ਨਹੀਂ, ਆਏ ਤਾਂ ਕੁਛ ਵੀ ਨਹੀਂ ਹੋਇਆ, ਮੈਂ ਤਾਂ ਮਾਰਦੀ ਫਿਰਦੀ ਆ। ਮੇਰਾ ਚੱਪਲ ਮਾਰਨੇ ਕੋਲ ਸੀ।
ਚੱਕ ਤੇ ਫੱਟੇ, ਚੱਕ ਤੇ ਫੱਟੇ, ਚੱਕ ਤੇ ਫੱਟੇ।
ਤੈਂ ਕਹਾਇਆ ਤੂੰ ਮੇਰੇ ਨਾਲ ਕਰਾ ਦਿੰਦੀ, ਮਿੰਟ ਚ ਨਹੀਂ ਵੜ ਜਾਣਾ ਤਾਂ।
ਹਾਂ, ਤੁਸੀਂ ਤਾਂ ਜਿਹੇ ਜਿਹੀ ਆਈਆਂ ਨਾ ਆਈਆਂ ਖੇਤਾਂ 'ਚ।
ਕਿਉਂ ਮੈਂ
ਨਾ ਲਿਆਉਂਦੇ।
ਅੱਜ ਤਾਂ ਤੁਹਾਨੂੰ ਜਾਣ ਕੇ ਲੈ ਕੇ ਆਉਂਦੇ ਹੁੰਦੇ ਖੇਤਾਂ ਨੂੰ, ਵੀ ਤੁਸੀਂ ਆਪਣੇ ਖੇਤ ਦੇਖਦੇ ਰਹੋ ਵੀ ਤੁਹਾਡੇ ਖੇਤ ਕਿੱਥੇ ਆ।
ਆਪਣੀ ਲੈਣਾ ਪੂਰੀਆਂ ਕਰੀਆਂ, ਪੂਰੀਆਂ ਲੈਣਾ ਆਹੀ ਲੈਣ ਰਹਿੰਦੀ ਆ
ਲੱਗ ਜਾ ਤੁਸੀਂ ਵੀ ਨਾਲ।
ਤੀਜੀ ਲੈਣ ਆ।
ਹਾਂ, ਤਾਂ ਨਹੀਂ ਮੰਨਣਾ ਹੈਗਾ ਇਹਨੇ।
ਕਿਆ ਦੇਖਿਓ? ਉਹ ਦੇ ਡੌਲਾ ਕੀ ਢਾਉਣਾ ਪੁੱਤ, ਮਸੀ ਦਾ ਬਣਾਈ ਖਾਲ ਮੈਂ ਇਹ।
ਹਾਂ,
ਆਰੇ ਤੇ ਮਾਂ ਬੀਜਣੇ ਜੀ,
ਗਾਹਾਂ ਉਹਦੇ 'ਚ ਗੰਨੇ 'ਚ ਕਿਆ ਬੀਜਣਾ, ਜਿਹੜਾ ਗੰਨਾ ਉੱਥੇ ਕਰਨਾ ਆਪਾਂ ਨੇ, ਉਹਦੇ 'ਚ ਵੀ ਮਾਂ ਹੀ ਚੱਕ ਦੇਣ ਫੱਟੇ।
ਉਹਦੇ ਤੇ ਵੀ ਮਾਂ ਬੀਜਣੇ
ਹੈਂ, ਬਾਅਦ ਵਿੱਚ ਇਹ ਫਿਰ ਕੱਢਣੇ ਕਿੱਕਣਾ ਹੈ?
ਕਣਾ ਕੇ ਕੱਢਦੇ
ਇਸ ਵਾਰ ਆਪਾਂ ਫਲੀਆਂ ਤੋੜਾਂਗੇ।
ਅੱਗੇ ਕਰਦੇ ਉੱਪਰੇ ਕਰਦੇ
ਅੱਗੇ
ਨਹੀਂ, ਫਲੀਆਂ ਤਾਂ ਨਹੀਂ ਟੁੱਟਣੀਆਂ ਫਿਰ,
ਸਾਰੇ ਟੁੱਟਣੇ ਤਾਂ ਗਾਉਣੇ।
ਵਾਹ ਕੇ ਗਾਉਣੇ ਆ। ਠੀਕ ਆ
ਅੱਗੇ ਰੋੜੀ ਆ ਗਈ ਪਾਪਾ ਜੀ ਇਹਨਾਂ ਚ।
ਰੋਕੀ ਮਾੜੀ ਰੋਕੀ ਮਰ ਜਾ। ਰੋੜੀ ਤਾਂ ਆਉਂਦੀ ਜੇ ਵੱਢ ਉਹ ਕਰਦੇ ਪੱਟ ਦੇ ਮੁੱਕੇ
ਯਾਰ, ਪੱਟ ਪੱਟਦੇ ਆ, ਵੱਢ ਹੋਵੇ ਫੇਰ ਨਹੀਂ।
ਪੱਟ ਦੇ
ਵੱਢ ਹੋਣ ਫੇਰ ਨਾ ਜੋ ਨਹੀਂ ਆਉਂਦੀ।
ਆਹੀ ਕਰਾਂਗੇ ਜਿਨ੍ਹਾਂ ਚ ਰੋੜੀ ਨਾ ਆਵੇ।
ਹਾਂ, ਦੇਖਦੇ ਆ, ਇੰਨੇ ਤਾਂ ਭਈਆਂ ਦੇ ਬੜਾ ਹੋਣੇ ਆ, ਤੁਸੀਂ ਕਾਹਨੂੰ ਟੈਨਸ਼ਨ ਲੱਤੀ ਇੰਨੀ? ਹੂੰ
ਹਾਂ ਤਾਂ ਹੋ ਗਈ।
ਪੱਟ, ਜੜ ਪੱਟ ਕੇ ਹੀ ਆਉਂਦੀ ਮਿੱਟੀ ਵਿੱਚ।
ਹੂੰ, ਅੱਗੇ ਜੜਾਂ ਪੱਟੀਆਂ ਗਈਆਂ ਨਾਲ।
ਮੀਂਹ ਪੈ ਗਿਆ ਤਾਂ ਕੁਛ ਆਪਣੇ ਪੱਟ ਦੇ ਪੱਟ ਦੀ ਮੀਂਹ ਲੱਗ ਗਿਆ ਤਾਂ ਪੈਣ ਪਿਛਲੇ ਸਾਲ ਚੋਈ ਚੋਜਾ ਪੱਟ ਦੇ ਤੇ ਆਪਾਂ, ਫਿਰ ਐ ਨੱਠ ਭੱਜ ਪੈ ਗਈ ਵੀ ਹੁਣ ਪੱਟ ਕੇ ਪਰੇ ਕਰੀਏ, ਵੀ ਜੇ ਪੱਟਣੇ ਲੱਗ ਗਏ ਤਾਂ ਮਿੱਟੀ ਆ ਗਈ ਤੀ ਉਹਦੇ 'ਚ।
ਹੂੰ,
ਕੁਛ ਮੱਖੀ ਚੋਂ ਮੱਕੀ ਚੋਂ ਪਾਣੀ ਟੁੱਟ ਕੇ ਪੈ ਗਿਆ ਤਾਂ ਉਹਦੇ 'ਚ, ਤਾਂ ਜੜ ਲੱਗ ਗਈ ਤੀ ਹੁਣ।
ਜਿਹੜੇ ਫਰਾਰ ਬੀਜੇ ਤੇ ਜਾਓ ਦੂਜੇ ਕਾ ਵੱਡੇ ਦਾਤੀਆਂ ਕਰ ਉਹਨਾਂ ਮੈਂ ਕੋਈ ਰੋਹ ਨਹੀਂ ਰਿਹਾ। ਇਹ ਮੰਡ ਕਾਏ ਤੇ ਫੇ ਮੰਡ।
ਹਾਂ,
ਹੂੰ।
ਇਹ ਤਾਂ ਬੰਦ ਉਹ ਕਰਨੀ ਆ।
ਇੱਕ ਸੌ ਅੱਸੀ ਰੁਪਏ ਕਿਲੋ ਦਿੱਤੇ ਇਹ ਹੈ। ਸੱਠੂ
ਮੈਂ ਜਾ ਦੋ ਯਾਰ ਕੁਛ ਨਹੀਂ।
ਹਾਂਜੀ।
ਸੱਠੂ ਆ ਵੀ ਸੱਠ ਦੇ ਵੀ ਬੀਜ ਇਸ ਪਾਸ।
ਤਾਂ ਕਿਆ ਕੰਮ ਕਰਨਾ ਤੂੰ? ਉੱਥੇ ਬਹਿ ਜਾ, ਹਲ ਪਰ ਬਹਿ ਜਾ।
ਆ ਜਾ, ਇਹਨੂੰ ਹਲ ਦਾ ਹੀ ਨਹੀਂ ਪਤਾ ਕਿਆ ਹੁੰਦਾ।
ਮੈਂ ਫੜਨਾ।
ਫੜਨਾ ਤਾਂ ਆਉਣ ਤੇ ਫਿਰ ਉਹਦੀ ਕਟਾਈ ਕਰਕੇ ਆਪਾਂ ਲੈ ਲੈਂਦੇ ਆ ਉੱਥੇ, ਠੀਕ ਹੈ ਨਾ? ਹਾਂ, ਗੰਨਾ ਕਿੱਥੇ ਗੰਨਾ ਪੁੱਤ?
ਕਿੰਨਾ ਲਈ ਹੈ? ਉੱਥੇ
ਇੰਨੀ ਦੂਰ ਨਹੀਂ ਜਾਣਾ ਗੰਨੇ, ਉੱਥੇ ਮਾਊ ਰਹਿੰਦਾ ਗੰਨੇ ਦੇ ਵਿੱਚ। ਆ ਵੀ ਖਤਮ ਕਰ ਦਿੰਦੀ ਭੱਜ ਤੇਰੇ ਪਾਸੇ ਆ ਦੇਖ ਜਿਹੜੇ ਤਿੰਨ ਚਾਰ।
ਉਹ ਦੀਦੀ ਕਰਨ ਲੱਗੇ ਆ।
ਅੱਛਾ, ਤੂੰ ਲੰਬੀ ਫਾਂਟ ਲੈ ਕੇ ਜਾਣੀ ਹੈ?
ਹੂੰ।
ਵਿੱਚ ਵਿੱਚ ਕਾਹਤੇ ਛੱਟੀਆਂ ਹੋਈਆਂ ਉਹ ਸੁੱਖੋ ਕਰਦੀ ਆ।
ਇੱਥੇ ਕਿੰਨਾ ਦਾ
ਸੁੱਖੋ ਤਾਂ ਕਰਦੀ ਨਹੀਂ ਕੁਛ ਵੀ।
ਹਾਂ, ਸੁੱਖੋ ਭਰਾ ਕੇ ਕੈਮਰਾ ਬੰਦ ਹੋ ਜਾਂਦਾ।
ਕੈਮਰਾ ਕਿੱਥੇ ਬੰਦ ਹੁੰਦਾ? ਮੈਂ ਤਾਂ ਬ- ਜੱਦਾ ਚਲਾਇਆ ਕੈਮਰਾ ਬੰਦ ਹੀ ਨਹੀਂ ਕਰਿਆ ਮੈਂ।
ਨਹੀਂ, ਇਹ ਵਿਚਾਰੀ ਕੰਮ ਨਹੀਂ ਕਰਦੀ।
ਕੈਮਰਾ ਬੰਦ ਹੋ ਜਾਂਦਾ ਇਹਦੇ ਪਰ ਆ ਕੇ। ਜੇ ਤੂੰ ਹੁਣ ਆਫ ਹੈ ਕੈਮਰਾ ਕੰਮ ਕਰਦੀ ਹੈ ਤਾਂ ਹੁਣ ਸਾਨੂੰ ਕੀ ਫਾਇਦਾ ਉਹਦਾ?
ਵੈਸੇ ਮੈਨੂੰ ਜ਼ਰੂਰਤ ਨਹੀਂ ਹੈ।
ਚੱਲ ਠੀਕ ਹੈ, ਤੈਨੂੰ ਜ਼ਰੂਰਤ ਨਹੀਂ ਹੈਗੀ ਹੈ। ਬੂਥੀ ਕਰਦਾ ਕਿਹੜੇ ਇਹ ਤੂੰ ਕੰਮ?
ਮੈਂ ਕਹਿ ਮੈਂ ਕਿਹੜਾ ਕਿਹਾ।
ਇੱਕ।
ਚਲੋ ਠੀਕ ਆ। ਮੈਂ ਕਾਈ ਕਰ ਦਿੰਦੇ ਤੇਰੀ ਉਹ ਤੇਰੀ ਮਾਰਤਾ ਓਏ, ਭੰਤਾ ਕੈਮਰਾ ਵੀ। ਡੰਗਰ ਜੀ ਨੇ ਸਿੱਧਾ ਕੈਮਰੇ ਦੇ ਉੱਪਰੇ ਮਾਰਿਆ। ਸੰਦੀਪ, ਕੈਮਰੇ ਪਰੇ ਮਾਰਿਆ, ਫੁੱਟ ਗਿਆ ਕੈਮਰਾ।
ਹੱਥ ਤੇਰੀ ਦੀ।
ਲੱਖ ਰੁਪਏ ਦਾ ਕਰਤਾ ਕੰਮ ਖਰਾਬ ਇਹਨੇ ਹੁਣ।
ਕੁੜੀਏ, ਕਿਉਂ ਕਰਦੀ ਆ ਤੂੰ? ਮੇਰੀ ਕੁੜੀ ਹੈਗੀ ਆ?
ਨਹੀਂ।
ਵਿੱਕੀ ਦੀ ਕੁੜੀ ਆ? ਠੀਕ ਹੈ।
ਮੈਂ
ਮੇਰੇ ਨਾਲ ਨਹੀਂ ਰਹਿਣਾ ਤਾਂ ਮੈਨੂੰ ਨਹੀਂ ਤਾਂ ਮੰਮਾ ਖਾਣਾ ਹੁਣ ਤਾਂ ਮੇਰੇ ਪਿੱਛੇ ਡਲਾ ਮਾਰਿਆ ਤਾਂ ਹੈ ਹਨਾ।
ਮੈਂ ਬਣੂਗੀ ਤੇਰਾ ਗਲਾ ਬਾਤਾ।
ਤੇਰਾ ਗਲਾ ਵੜਤਾ
ਆ ਤੇਰਾ ਗਲਾ ਬਣੂਗੀ।
ਜੱਟ ਦਾ ਗਲਾ। ਆ ਮੈਂ ਥੱਪੜ ਮਾਰਨਾ।
ਮੈਂ ਬਚਾ ਕੇ ਆ ਲੂੰ।
ਕਿੱਡਾ ਚੱਕ ਲਿਆ ਬਾਜੀ ਜੀ ਨੇ, ਇਹ ਸਿਰ 'ਚ ਮਾਰ ਲੈਣਾ ਨੇ।
ਫਿਰ ਕੁੱਟਣੀ ਐ ਮੈਂ ਨਾਲ ਆਉਣ ਲੱਗੀ, ਬਹੁਤ ਭੰਨਣੀ ਐ ਮੈਂ।
ਆ ਵੀ ਬਣੂਗੀ।
ਕੁਝ ਹੁੰਦੀ ਹੈ
ਆ ਮੈਂ ਥੱਪੜ ਮਾਰਨਾ, ਸੱਟ ਵੱਜੂਗੀ ਮੇਰੇ। ਆਹ ਦੇਖਿਆ, ਇਹਦੇ ਖਾ ਦੇ ਤੇ ਮੱਥੇ ਤੇ ਵੀ ਥੱਪੜ ਨਿਕਲਿਆ ਦੇ।
ਕਿੱਥੇ? ਹਾਂ, ਮੱਛਰ ਲੜ ਗਏ ਇਹਦੇ।
ਆ ਦੇ।
ਦੇਖ ਕਰਦੀ ਹੈ, ਦੇਖ ਕਰਦੀ ਹੈ।
ਆਹ ਦੇਖ ਲੈ ਕਿਵੇਂ ਚੜਾਇਆ।
ਇਹ ਸ਼ਿਵਰੀਤ, ਮੈਂ ਕੁੱਟਣੀ ਪਈ ਤੇਰੇ।
ਤੇਰੇ ਪਾਟੋ।
ਜੱਟ ਦੀ ਪੱਟ।
ਐ ਵੀ ਨੀ ਕਹਿੰਦੀ ਜੱਟ ਦੀ ਟੌਰ।
ਜੱਟ ਦੀ, ਮੈਂ ਜੱਟ ਦੀਆਂ ਟੌਰਾਂ।
ਚਾਚੀ ਦੀ
ਸ਼ਿਵਰੀਤ,
ਆ ਮੈਂ ਕਿੰਨੀ ਮਿੱਟੀ ਪਾਤੀ ਹੁਣ ਦੇਖ। ਮੈਂ ਕਹਿੰਦੀ ਕਾਤੇ ਕੁੱਟਣੀ ਆ ਵੀਡੀਓ ਦੇ ਵਿੱਚ ਹੈ? ਕਾਤੇ ਕੁੱਟਣੀ ਆ ਹੈ? ਕਾਤੇ ਕੁੱਟਣੀ ਆ ਹੈ? ਆ ਪੀਕੀ ਪੀਕੀ ਕਰ ਦੂੰ ਤੇਰੀ ਮੈਂ।
ਜੱਟ ਦੀਆਂ ਟੌਰਾਂ ਨੇ।
ਸ਼ਿਵਰੀਤ,
ਜੱਟ ਦੀਆਂ ਟੌਰਾਂ
ਆ ਲੈ ਪਾਪਾ ਜੀ ਆ ਕੇ ਇੱਧਰ।
ਪਾਪਾ ਹੀ ਗਲੇ ਮਾਰਦੀ ਆ ਇਹ,
ਕਾ ਕਰਦਾ ਤੂੰ ਓਏ ਗੰਦਿਆ?
ਕੁੱਟਦੀ ਆ ਸਾਨੂੰ।
ਕਹਿੰਦੀ ਇਹ ਕੰਮ ਕਰ ਲਓ ਕੋਈ।
ਕੰਮ ਨਹੀਂ ਕਰ ਲਓ। ਆ ਦੇਖ ਲਓ ਪਿੱਛੇ ਮਾਰਦੀ ਆ। ਹਾਂ
ਓਏ ਲਫੜ ਹੌਲਾ ਜਾ।
ਪਾਪਾ ਜੀ ਦੇਖ ਲਓ ਕਿਆ ਕਰਦੇ ਚੌੜਾ।
ਖੜੇ ਖੜੇ ਆ ਉਹ ਕੱਟ ਲੈ ਲੈ
ਸਿਰ ਭਰ ਗਿਆ, ਸਿਰ ਥੱਲੇ ਪਾਣੀ ਚ ਡਬੋਣੀ ਹੁਣ।
ਆ ਦੇਖ, ਆਪ ਤੇ ਬੜਾ ਵਜਨ ਵਾਲਾ ਚੱਕਦੀ ਆ।
ਹਟ ਸਾਈਡ ਹੋ ਜਾ,
ਈ ਮਿੱਟੀ ਵੀ ਖਾਈ ਜਾਂਦਾ ਦੇਖ, ਮੂੰਹ ਵੀ ਭਰਿਆ ਵਾ।
ਦੇਖ ਲੈ, ਪਾਪਾ ਜੀ ਨੇ ਮਾਰਦੀ ਆ।
ਕਟਾਈ ਹੋ ਜਾਣੀ ਹੁਣ ਤੇਰੀ।
ਗੰਨਾ।
ਕੌਣ ਤੂੰ ਗੰਦਾ?
ਕਿੰਨਾ।
ਅੱਛਾ ਗੰਨਾ।
ਗੰਨਾ ਚੱਲ ਗੰਨਾ ਸਿਰ ਮਾ ਪੈ ਗਿਆ, ਗੰਨਾ ਤੇਰੇ ਸਿਰ ਵਿੱਚ।
ਕੇਲਾ। ਕੇਲਾ ਕੇਲਾ।
ਹਾਂ।
ਕੇਲਾ।
ਚਲੋ ਚੱਲੀਏ ਉੱਧਰ ਨੂੰ, ਘਰ ਨੂੰ ਚੱਲੇ ਹੁਣ ਅਸੀਂ। ਹੁਣ ਤੂੰ ਇੱਥੇ ਹੀ ਰਹਿ ਜਾਣਾ ਬਸ। ਹੁਣ ਦੇਖੀ ਤੈਨੂੰ ਲੱਗਣਾ ਪਤਾ ਹੁਣ।
ਪਾਪਾ ਜੀ ਦੇ ਆ ਦੂੰਗੀ ਪਾ ਕੇ ਟੋਕਰੀ ਚ ਪਾ ਕੇ, ਟੋਕਰੀ ਚ ਪਾ ਕੇ ਆ ਦੂੰਗੀ।
ਹੈਂ? ਪਾਪਾ ਜੀ ਦੀ ਟੋਕਰੀ 'ਚ ਬੈਠ ਕੇ ਆ ਜੂਗਾ ਇਹਦੀ।
ਚੱਲ ਗੱਡੀ 'ਚ ਨਹੀਂ ਜਾਣਾ ਬੈਠ ਕੇ। ਹੈ ਹੈ
ਆ ਲੈ ਤੇ ਤੇ ਮੈਨੂੰ।
ਆ ਤੇਰੀ ਕੀ ਗਿਆ। ਆ ਜਾ ਆ ਜਾ, ਆ ਜਾ, ਰਲ ਕੇ ਦਿਖਾ ਪਾਪਾ ਜੀ ਨਾਲ, ਰਲ ਕੇ ਦਿਖਾ, ਆ ਜਾ ਆ ਜਾ, ਰਲ ਕੇ ਦਿਖਾ ਪਾਪਾ ਜੀ ਦੇ ਨਾਲ।
ਜਿਹਦਾ ਪੈਰਾਂ ਵਾਲੇ ਨੂੰ ਡਲੇ।
ਹਾਂ, ਮੇਰੇ ਤੋਂ ਤਾਂ ਬਹੁਤ ਡਲੇ ਤਾਂ ਪੈਰਾਂ ਤੋਂ।
ਇਹ ਤਾਂ ਚਾਹੀਦੇ ਚੁਗਣੇ ਅੱਕ ਪ੍ਰੈਸ਼ਰ।
ਕਰਿਆ ਪਾਪਾ ਮੈਨੂੰ।
ਆ ਜਾ ਆ ਜਾ, ਛੇਤੀ ਕਰ, ਆ ਜਾ ਆ ਜਾ ਆ ਜਾ, ਮੈਂ ਆ ਜਾ, ਆ ਜਾ, ਫੜਦੀ ਕਿ ਆ ਜਾ ਛੇਤੀ ਚੱਲ। ਮੈਂ ਕਿਆ ਫੜਨਾ ਤੈਨੂੰ? ਨਹੀਂ ਜਾਣਾ ਨਾ ਜਾ, ਸਾਨੂੰ ਘਰ ਰਹਿ ਜਾ। ਉਹ ਗੱਡੀ 'ਚ ਕੌਣ ਬੈਠ ਗਿਆ ਕਿ? ਉਹ ਗੱਡੀ 'ਚ ਬੈਠ ਗਿਆ ਕੋਈ? ਆਇਆ ਗੱਡੀ ਲੈ ਚੱਲਿਆ, ਆਇਆ ਗੱਡੀ ਲੈ ਚੱਲਿਆ ਕੋਈ।
ਇਹਨੂੰ ਬਿਠਾ ਲਓ।
ਗਾਲਾਂ ਕੱਢ।
ਕੀ ਆ ਬਾਤ ਆ
ਆਇਆ ਆ ਜਾ ਭੱਜਿਆ।
ਹੋਰ ਵੀ ਭਿਓਏ ਹੋਏ ਆ?
ਹਾਂਜੀ,
ਭਿਓਏ ਹੋਏ ਹੋਰ ਹੈਗੇ ਆ?
ਹੁਣ ਤਾਂ ਸੁੱਕੇ ਆ ਪਏ।
ਉਹ ਤਾਂ ਹੀ ਕਹਿੰਦੇ ਪਾਪਾ ਜੀ ਕਹਿੰਦੇ ਉਹ ਜਿਹੜੇ ਸੁੱਕੇ ਆ ਵੀ ਉਹਨਾਂ ਨੂੰ ਸਵੇਰ ਟਾਈਮ ਉਹ ਚ ਪੈਰ ਵੱਜ ਜੂਗਾ।
ਹਾਂ,
ਕਹਿੰਦੇ ਉਹਨਾਂ ਪਰ ਬਾਹਰ ਦਾ ਵੀ ਉਹਨਾਂ ਪਰ ਸੁੱਕਿਆਂ ਪਰ ਸਵੇਰੇ ਵੱਜ ਜੂਗਾ, ਉਸ ਪੈ ਜਾਣੇ
ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਬਥੇਰੇ ਗਿੱਲਾ ਥੱਲੇ ਮੀਂਹ ਕਰਕੇ।
ਲੱਗ ਜਾ ਵਿਚਾਰਾ, ਉਹਨਾਂ ਦਾ ਲੱਗੀ ਜਾਣਾ ਪਤਲੇ ਰਹਿ ਜਾਂਦੇ ਨੇ।
ਲਓ ਇੱਕ ਲਾਈਨ ਰਹਿ ਗਈ ਆ ਸੁਖਵੀਰ।
ਪਾਉਣਾ ਵੀ ਨਹੀਂ ਸਰ ਜੂਗਾ ਵੀ ਇਹ ਗਿੱਲਾ ਸਰਜੂ ਵਾਲਿਆਂ ਨੂੰ।
ਇਹ ਕਿਹੜਾ
ਦੇਖ ਲੈ, ਮੂਹਰੇ ਪੈ ਗਈ ਸੀ ਹੈ।
ਹਾਂ
ਹੋਰ
ਕੀ ਕਰਦਾ?
ਲੈ
ਹੋਰ ਤਾਂ ਹੁੰਦਾ ਬੜਾ ਢਿੱਡ ਪਾੜ ਦੇਣਾ ਤਾਂ ਤੇਰਾ।
ਆ ਮਾਰੇ ਡਲੇ ਅਰੇ
ਲੈ। ਇਹ ਚਾਮਲੀ ਹੋਈ ਆ ਪੂਰੀ ਹੁਣ ਇਹ। ਹੈ ਤੇਰਾ ਭਲਾ ਹੋ ਜੇ।
ਸਰਬਸ ਹੋ ਜਾਣੀ ਨਾਲੇ ਇਹਦੀ। ਇਹ ਬੜਾ ਡਲਾ ਚੱਕ ਲਿਆ।
ਮੈਂ ਥੱਪੜ ਮਾਰਨਾ ਫੇਰ।
ਲਾਤਾ ਕੰਮ ਹੋ ਗਿਆ।
ਉਰੇ ਡੰਡਾ ਲਿਆਓ।
ਇਹ ਲੈ।
ਕੁੜ
ਦੋ ਪੱਠੇ
ਦੋ।
ਬੈਠੋ। ਉਹ ਕਹਿੰਦਾ ਉੱਠ ਕੇ ਕੰਮ ਕਰੋ, ਕਹਿੰਦੀ ਉੱਠੋ ਛੇਤੀ ਕਰੋ।
ਇਹ ਜ਼ਿਆਦਾ ਮਾਰੇ ਜੋਰ ਚੀਰਿਆ। ਉਰੇ ਆ, ਉਰੇ ਭੱਜਦੀ ਕਿੱਥੇ ਨੂੰ? ਕੀ ਦੇ ਕੋਲ? ਉਰੇ ਆ ਤੇਰੀ ਮਾਂ।
ਚੱਲ ਚਲੋ ਚਲੋ ਕੰਮ ਕਰੋ। ਲੈ ਇੱਕ ਲਾਈਨ ਲਾਇਓ, ਜਾਓ ਸਿਰ ਜਾਓ ਸੰਦੀਪ ਸਿਰੇ ਲਾਇਓ ਲਾਈਨ, ਜਾਓ ਇੱਕ ਜਾਓ।
ਤੇ ਨਾਲ ਮੈਂ ਲੂੰਗੀ,
ਸ਼ਾਬਾਸ਼। ਸਵੀਰ ਉੱਠ ਖੜ, ਸ- ਸਵੀਰ ਉੱਠ ਖੜ, ਸੱਚੀ ਮਾਰਨਾ ਨੇ ਤੇਰੇ ਕੁਛ ਨੀ ਨਾ ਕਰੀ, ਉੱਠ ਚੱਲ।
ਭਾਜੀ ਨੇ ਨਾ
ਮੈਂ ਪਹਿਲੇ ਮਾਰੂੰਗੀ।
ਲੈ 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 ਲੈ, ਲੈ।
ਦੋ ਪੱਠੇ ਚੱਕਲੇ।
ਓਡੀ ਉਹ ਲੈਣ ਆ, ਤੁਸੀਂ ਮੇਰੀ ਆਈ ਲਾਣ ਲੈ ਲਈ। ਪਿੱਛੇ ਤੋਂ ਸਟਾਰਟ ਕਰਕੇ ਲਿਓ।
ਕੁੱਤੇ ਸਾਲੇ ਕੁੱਤੇ ਸਾਲੇ ਕੁੱਤੇ ਸਾਲੇ ਕੁੱਤੇ।
ਮੈਂ ਮੈਂ ਚੱਪਲਾਂ ਪਾਣੀ ਆਪਣੀ
ਆ ਲੱਗੀ ਲਾਗੇ ਲਾਗੇ ਡੰਡੇ, ਹੁਣ ਲਾਗੇ ਡੰਡੇ, ਹੁਣ ਡੰਡੇ ਲੱਗੇ, ਹੁਣ ਡੰਡੇ ਲੱਗੇ, ਹੁਣ ਕਿਆ ਕਰੂਗੀ, ਡੰਡੇ ਲੱਗੇ।
ਹੋ ਪਰੇ, ਹੋ ਪਰੇ, ਹੋ ਪਰੇ, ਹੋ ਪਰੇ, ਪਰੇ, ਪਰੇ। ਸੜਿਆ ਜੀ।
ਯਾਰ ਕੁੱਤੇ।
ਕੀ ਫੇਰ ਬੋਲੀ?
ਨਹੀਂ ਨਹੀਂ ਇਹ ਕੁਛ ਨਹੀਂ ਕਹਿੰਦੀ ਹੈਗੀ, ਜਾ।
ਫੇਰ ਬੋਲੀ।
ਨਿਆਣੇ ਨਿਆਣਿਆਂ ਦਾ ਕੋਈ ਨਹੀਂ ਹੁੰਦਾ ਹੈਗਾ।
ਇੱਥੇ ਮਾਰੂੰਗੀ, ਇੱਕ ਇੱਥੇ ਮਾਰੂੰਗੀ,
ਚਲੋ ਨਵੇੜ ਤੋਂ ਕੰਮ ਨਿਬੜ ਗਿਆ ਸਾਡਾ ਸਾਰਾ, ਕੰਪਲੀਟ ਹੋ ਗਿਆ ਕੰਮ।
ਲੰਘ ਜਾਣ ਦੇ।
ਉਧਰ ਤੇ ਵਿੱਕੀ ਆਉਂਦਾ ਹੋਇਆ ਲੈ ਆਇਆ ਜੀ ਉਹ। ਚੱਲ ਸ਼ੁਭਰੀਤ ਗੱਡੀ ਵਿੱਚ ਚੱਲੀਏ ਆਪਾਂ ਪੁੱਤ, ਆ ਜਾ। ਉਹ ਸ਼ੁਭੂ, ਉਹ ਸ਼ੁਭਰੀਤ ਕਿੰਨੇ ਪੈਸੇ ਪਏ ਫਲਾਫੇ ਵਿੱਚ?
ਤੈਨੂੰ ਪੱਠੇ ਮਾਰੂੰਗੀ।
ਬੱਲੇ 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 ਬੱਲੇ, ਕਿੰਨੇ ਪੈਸੇ ਪਏ, ਕਿੰਨੇ ਪੈਸੇ ਪਏ ਦੇਖ ਵਿੱਚ, ਕਿੰਨੇ?
ਆ ਕਿੰਨੇ ਰੱਖੇ ਮਾਂ?
ਨਹੀਂ ਪੈਸੇ ਆ ਵਿੱਚ, ਚੈੱਕ ਕਰਕੇ ਦੇਖ ਲੈ, ਬਹੁਤ ਪੈਸੇ ਆ ਵਿੱਚ।
ਦੇਖਾ
ਆਹ ਚੀਜ਼ੀ ਖਾਣ ਜਾਊਂਗਾ ਸ਼ਾਮ ਨੂੰ ਆਪਾਂ, ਹਨਾ? ਉਹ ਸ਼ੁਭੂ ਆ ਤੇਰਾ ਮੂੰਹ ਕਿਤੇ ਲਿਬੜਿਆ ਮੈਨਾਂ ਹੈਂ?
ਕੀ ਜੋ
ਲਓ ਜੀ ਕੰਮ ਨਿਬੜ ਗਿਆ ਸਾਰਾ ਹੁਣ,
ਇਹ ਥੱਕ ਗਈਆਂ ਜ਼ਿਆਦਾ।
ਇਹ ਥੱਕ ਗਈਆਂ ਹੁਣ।
ਆ ਕੇ ਚੀਜ਼ ਆ।
ਆਇਆ ਤਾਂ ਲੈਂਟਰ ਦਾ ਪੂਰਾ ਹਾਰਡ ਆ।
ਹਾਂ
ਇਹ ਹੈਗਾ ਇਹ ਪਾਣੀ ਵਾਲਾ ਟੋਬਾ
ਇਹ ਪਾਣੀ ਵਾਲਾ ਟੋਪਾ।
ਜੀ।
ਹਾਂ, ਹੁਣ ਕੁੜੀ ਨੂੰ ਪੁੱਛ ਲੈ, ਪਾਣੀ ਵਾਲਾ ਟੋਬਾ ਇਹ।
ਹਾਂ ਹਾਂ,
ਤੂੰ ਕਿੱਥੇ ਚਲੇ ਗਈ?
ਚਾਚੇ
ਪਾਣੀ ਕਿਵੇਂ ਖੜ ਜੂ ਇਹਦੇ ਵਿੱਚ?
ਖੇਲਾਂਗੀ ਮੈਂ ਮਿੱਟੀ 'ਚ ਖੇਲੂੰਗੀ।
ਪਾਣੀ ਭਰਨਾ ਆਪਾਂ ਨੇ ਮੋਟਰ ਨਾਲ।
ਅੱਜ ਮੈਂ ਮਿੱਟੀ 'ਚ ਖੇਲੂੰਗੀ।
ਹਾਂ, ਫਿਰ ਮੁਰਗੇ ਪੀਆ ਕਰੂੰਗੇ ਆਪਾਂ, ਆਪ ਵੀ ਪੀਆ ਕਰਾਂਗੇ।
ਫੇਰ ਫੇਰ ਕਿੱਥੇ ਜਾਣਾ?
ਉਹੀ ਪਾਣੀ ਹੈ ਜਿਹੜਾ ਆਪ ਵੀ ਪੀਂਦਾ, ਮੁਰਗਿਆਂ ਨੇ ਵੀ ਪੀਣਾ। ਇਹਦੇ ਪਰ ਨਲਕਾ ਫਿੱਟ ਕਰਨਾ, ਸਮਝ ਗਏ ਨਾ? ਉਹੀ ਗੇੜ ਕੇ ਪੀ ਲਿਆ ਪਾਣੀ, ਉਹੀ ਚਾਹੇ ਉਧਰ ਮੋਟਰ ਲਾ ਕੇ ਉੱਪਰ ਪਜਾਤਾ ਟੈਂਕੀ 'ਚ, ਉੱਥੇ ਟੈਂਕੀ ਰੱਖ ਦੇਣੀ ਹੈ,
ਮੈਂ ਖੇਲੂੰਗੀ ਮਿੱਟੀ 'ਚ, ਖੇਲੂੰਗੀ ਮਿੱਟੀ 'ਚ।
ਸਮਝ ਗਏ ਨਾ ਗੱਲ? ਤੂੰ ਤੂੰ ਮਿੱਟੀ 'ਚ ਖੇਲੂੰਗੀ? ਖੇਲ ਕੇ ਦਿਖਾ ਕਿਵੇਂ ਖੇਲਦੇ ਹੁੰਦੇ ਆਪਾਂ ਮਿੱਟੀ 'ਚ। ਆਹ ਲੈ, ਇਹ ਵੀ ਦੇਖੋ ਤੇ ਚੜ ਗਈ, ਦੇਖੋ ਉਧਰ।
ਚਿੱਟਾ ਪੱਥਰ।
ਇਹ ਤਾਂ ਪਹਾੜੀਆਂ ਪਰ ਉਹ ਕਿਹੜਾ ਕਿਆ ਰਾਈਡਿੰਗ ਕਰਦੇ ਹੁੰਦੇ ਜਿਹੜੀ ਦੂਈ ਉਹ ਹਿੱਲ ਤੇ ਇਹ ਚੜੂਗੀ, ਮਾਊਂਟ ਹੈ, ਮਾਊਂਟ ਐਵਰੈਸਟ ਤੇ ਜਾਊਗੀ ਇਹ ਪੱਕਾ, ਹਨਾ?
ਆਏ ਆਏ ਆਏ,
ਇਹ ਲੈ ਕਿਆ ਫਾਇਦਾ।
ਮੂੰਹ ਲੈ ਲੰਗੋ।
ਹਾਂ ਮਾਰ ਕੇ ਦਿਖਾਈ ਛਾਲ ਉੱਪਰ ਤੇ, ਲੱਤ ਦੇਖਦੇ ਕਿੱਕਣ ਟੁੱਟੂਗੀ ਤੇਰੀ, ਦੇਖਣੀ ਹੈ। ਹੂੰ।
ਹੈਂ,
ਹਾਂ ਹਾਂ,
ਕਿਸੜ ਬੱਟੀ ਬਣਾਉਣ ਨੂੰ ਫਿਰਦੀ ਆ ਉਹ।
ਉਧਰ ਨੂੰ ਬਣਨੀ ਪੁੱਤ ਕਿਸੇ ਬੱਟੀ, ਉਧਰ ਨੂੰ ਹੈ, ਇੱਧਰ ਨੂੰ ਨਹੀਂ ਬਣਨੀ ਹੈਗੀ। ਆ ਜਵਾਨ ਨੂੰ ਵੀ ਵਾਢਾ ਲਾ ਦੇਣਾ, ਡੰਗਰਾਂ ਨੂੰ ਪਾਉਣਾ ਇੱਕ ਨੇ।
ਹਾਂ, ਪੱਕੀ ਗੱਲ ਆ, ਵਧੀਆ ਰਹੂੰਗੇ।
ਥੋੜੇ ਜਿਹਾ ਨਿਸਰੇ ਆਵੇ, ਉਹਨੇ ਨਹੀਂ ਨਿਸਰੇ।
ਨਿਸਰ ਗਏ। ਹਮ, ਯਾਰ ਬੱਲ ਆਉਣ ਦੀ ਗੱਲ ਹੈ, ਹੁਣ ਬੱਲ ਪਕਾਉਣੀ ਥੋੜੋ ਆ।
ਆ ਹਾਂ,
ਇਹ ਊਂ ਉਦਾਂ ਦੂਏ ਤਰ੍ਹਾਂ ਕੰਮ ਆ ਸਕਦੇ ਵਿੱਕੀ ਇਹ, ਜੇ ਇਹਨਾਂ ਨੂੰ ਪਕਾ ਵੀ ਲਈਏ ਡੰਗਰਾਂ ਨੂੰ ਪਿਹਾਉਣ ਨੂੰ।
ਉਹ ਤੇਰੀ ਚੱਲ ਬਣ ਗਈ ਕਿਸੇ ਬੱਟੀ, ਫੇਰ ਬਣ ਗਈ ਹੈ।
ਬਣ ਗਈ, ਬਣਾਤੀ ਕਿਸੜ ਬੱਟੀ।
ਉਹ ਛੱਡ ਦੇ,
ਇੱਧਰ ਆ ਗਈਆਂ ਬੱਲਾਂ ਤਾਂ ਨਿਕਲ ਆਈਆਂ ਸਾਰਿਆਂ ਚ ਨੂੰ।
ਹਾਏ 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 ਹਾਏ।
ਕਿੱਥੇ ਬਣ ਗਈ ਕਿਸੜ ਬੱਟੀ? ਐਨੀ ਸਪੀਡ ਕਾ ਚੜੀ ਉੱਪਰ ਨੂੰ ਇਹ ਕਿੱਥੇ? ਇਹ ਤੇਰੀ ਸਪੀਡ ਗੱਲ ਨਹੀਂ ਜਾ ਹੋਣਾ ਹੁਣ, ਨਹੀਂ ਚੜ ਹੋਣਾ ਦਿੱਤੇ ਹੁਣ ਤਾਂ ਰਸਤਾ, ਹੁਣ ਤਾਂ ਸਲਿੱਪ ਵੱਜ ਗਏ, ਵੱਜ ਗਏ ਸਲਿੱਪ ਹੁਣ। ਇਹ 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 ਚੜ ਗਈ ਬਈ, ਹੱਥ ਪੈ ਗਿਆ ਉਹਦਾ। ਹਾਂ, ਇੱਧਰ ਨੂੰ ਆ ਕੇ ਥੱਲੇ ਪੱਟੀ ਤੇਰੀ ਵਧੀਆ ਬਣਨੀ, ਇੱਧਰ ਪਾਸੇ ਟੇਢੀ ਹੈ ਜਿਹੜੀ ਇਹ।
ਉਹ ਗਲੋਟਣੀ ਵੀ ਖਾ
ਆ ਸਹੀ ਬਣ ਗਈ। ਚਲੋ ਚੱਲੀਏ ਘਰ ਨੂੰ ਹੁਣ ਬਾਈ।
ਚਲੋ ਚੱਲੀਏ ਹੁਣ।
ਨਹੀਂ ਬਈ, ਚੱਲੇ ਬਈ ਅਸੀਂ ਹੁਣ। ਮੈਂ ਤਾਂ ਪਾਪਾ ਜੀ ਨਾਲ ਆ ਜੂਗੀ ਕਹਿੰਦੀ।
ਸਕੀਮ ਬਹੁਤ ਹੈ।
ਮੈਂ ਤੇ ਚੌਂਕੀ ਪਾ
ਚਲੋ ਚੱਲੀਏ।
ਉਹਨੇ ਵੀ ਫੜ ਲੈ ਜਾਣੀ।
ਬੜੀ ਹੋ ਕੇ ਦੇਖੂੰਗੀ ਵੀ ਮੈਂ ਕਿਆ ਜਲੂਸ ਕੱਢਦੀ ਦੀ ਆ।
ਮੂੰਹ ਵੀ ਮੱਖੀਆਂ ਨੇ ਚੱਟਿਆ ਹੋਇਆ ਹੈ।
ਹੈਂ ਇਹ ਸ਼ਿਵਰੀਤ, ਚੱਲ ਚੱਲੀਏ ਘਰ ਨੂੰ ਪੁੱਤ ਹੁਣ। ਜੇ ਤਾਂ ਮੇਰੇ ਕੋਲ ਦੇਖ ਮੋ- ਜੀ- ਜੀਜੂ ਘਰਾਂ ਖੜਾ ਮੋਟਰਸਾਈਕਲ ਲਿਜਾਣ ਨੂੰ, ਉਹਨੇ ਮੋਟਰਸਾਈਕਲ ਹੈਂ
ਮੈਂ ਖੇਲਾ
ਇਹ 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 ਬਸ ਰਹਿ ਗਈ ਜੀ।
ਜੀਜੂ ਦਾ ਮੋਟਰਸਾਈਕਲ ਲੈ ਕੇ ਆਉਣਾ।
ਹਾਏ ਲੈ ਮੋਟਰਸਾਈਕਲ, ਚਲੋ ਚਲੀ ਚੱਲ।
ਨਹੀਂ, ਮੈਂ ਨਹੀਂ ਜਾਣਾ।
ਉਹ ਮੋਟਰਸਾਈਕਲ, ਉਹ ਤੂੰ ਚੱਲ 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 ਚੱਲ।
ਮੈਂ ਨਹੀਂ ਉੱਠਣਾ।
ਚਲੋ ਆਪੇ ਆ ਜਾਣਾ ਇਹਨੇ।
ਚਲੋ ਗੱਡੀ ਮੋੜੋ ਬਈ। ਪਾਪਾ ਜੀ ਤਾਂ ਗੱਡੀ 'ਚ ਬੈਠ ਕੇ ਪਿੱਛੇ ਹੈਗੀ ਕੱਲੀ ਉਰੇ। ਇਹ ਲੈ, ਇਹ ਇਹ ਸਾਹ ਚੜਾਇਆ ਵਾ। ਹਾਂ, ਜਾਣਾ ਨਹੀਂ ਹੁਣ ਤਾਂ ਅਸੀਂ ਜਾਈਏ
ਹਾਂ, ਉੱਠ ਚਲੋ।
ਅੱਜ ਤਾਂ ਅੱਜ ਤਾਂ ਚਟਣੀ ਵਾਲੀ ਰੋਟੀ ਖਾਣੀ ਪੈਣੀ ਲੱਗਦਾ ਮੈਨੂੰ।
ਉੱਥੇ ਨਹੀਂ ਖੜਨਾ, ਅਸੀਂ ਤੇ ਚੱਲੇ ਬਸ। ਹੂੰ
ਵਧੀਆ ਨਹੀਂ ਪੁੱਤ, ਅਸੀਂ ਖਾਣਾ, ਅਸੀਂ
ਬਾਏ
ਚੱਲ ਜੋ ਬਸ।
ਚੱਲੇ।
ਬਾਏ ਬਲਾ ਪਲੀਜ਼ ਪਲੂਸ ਕੁਛ ਨਹੀਂ, ਇਹ ਤਾਂ ਚੱਲੇ ਹੁਣ। ਜੇ ਜਾਣਾ ਆ ਜਾ,
ਝਾੜਨੀ ਪੈਣੀ ਗੱਡੀ ਦੇ ਬਾਹਰ। ਇਹ
ਜਾਣਾ ਨਹੀਂ ਤੈਂ ਮੰਨਦੀ ਕਾਤੇ ਨਹੀਂ ਤੂੰ? ਚੱਲ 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 ਫਿਰ ਚੱਲ ਚੱਲ ਛੇਤੀ ਕਰ। ਚਲੋ ਆਇਆ, ਪਹਿਲਾਂ ਝਾੜਾਂ ਤੈਨੂੰ ਮਿੱਟੀ ਤੇਰੀ, ਮਿੱਟੀ ਝਾੜ ਦੇ। ਮੈਂ ਖੜ ਜਾ, ਖੜ ਜਾ, ਖੜ ਜਾ, ਰੁਕ ਜਾ ਹੁਣ। ਚੱਲ ਚੱਲ ਬੈਠ। ਐ ਦੇਖੀ ਸਿਰ ਵੱਜਣਾ ਤੇਰਾ। ਚੱਲ ਵੜ ਜਾ ਵਿੱਚ।
ਆ ਗਿਆ।
ਹਾਏ ਕਿੰਨੇ ਪੈਸਾ, ਹਾਂ ਬੱਲਾ ਪੈਸਾ ਕਿੰਨਾ ਮਿਲ ਗਏ।
ਹਾਏ ਕਿੰਨੇ ਪੈਸੇ ਅਸੀਂ ਗੇਰੇ ਵੇ, ਕਿਸੇ ਨੇ ਥੋੜੋ ਗੇਰੇ ਵੇ ਹੈ।
ਮੈਂ
ਹਾਂ,
ਵੀ ਕਿਸੇ ਕਹਿੰਦਾ ਮਾੜਾ ਜਿਹਾ ਮੂੰਹ ਸਾਫ਼ ਕਰੀ ਬਾਲਸ਼ ਕੱਢ ਕੇ।
ਚੜ ਜਾ ਪੁੱਤ, ਚੜ ਜਾ ਵਿੱਚ ਹੁਣ।
ਉਹ ਕੋਈ ਨਹੀਂ, ਬੈਸ ਬੂਸ ਘਰ ਜਾ ਕੇ ਧੋ ਦੀ, ਬੈਸ ਤੇ ਵਰਤਨੇ ਹੁੰਦਾ।
ਪਾਛਾ।
ਚੱਲ।